ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਵਿੱਚ। ਤੇ ਆਪਾਂ ਆਏ ਹੋਏ ਤੇ ਬਾਈ ਖੇਤਾਂ ਵਿੱਚ, ਤੇ ਮੈਂ ਕਿਹਾ ਚੱਲ ਗੇੜਾ ਗੂੜਾ ਮਾਰਿਆ ਜੀ ਖੇਤਾਂ ਵਿੱਚ ਵੀ। ਦੋ ਦਿਨ ਹੋ ਗਏ, ਤਿੰਨ ਦਿਨ ਆਏ ਨੂੰ ਖੇਤਾਂ 'ਚ, ਤੇ ਮੈਂ ਕਿਹਾ ਚੱਲ ਮਾਰੇ ਹੀ ਗੇੜਾ, ਸਾਗ ਸੂਗ ਦਿਖਾ ਦਈਏ। ਫਿਰ ਡੈਡੀ ਨੇ ਤਾਂ ਇੱਕ ਵਾਰ ਬਾਈ ਸਾਗ ਵੇਚ ਵੀ ਦਿੱਤਾ, ਤੇ ਮੈਂ ਕਿਹਾ ਚੱਲ ਦੇਖ ਆਈਏ, ਮੂਲੀਆਂ ਵਾਲੀਆਂ ਹੋਈਆਂ ਵੀ ਆ। ਤੇ ਮੈਂ ਕਿਹਾ ਚੱਲ ਜਾ ਆਈਏ ਫਿਰ ਵੀ ਆਪਾਂ ਖੇਤਾਂ 'ਚ। ਤੇ ਮੈਂ ਕਿਹਾ ਆਪਾਂ ਘੁੰਮ ਆਈਏ ਬਾਈ। ਜਿਹੜਾ ਜਾੜਾ ਜੂੜਾ ਤਾਂ ਉਹ ਆਪਾਂ ਕਟਰ ਵੀ ਫੜਾਉਣਾ ਬਾਈ, ਉਹ ਵੀ ਦੇਖਣਾ ਹੈ ਆਪਾਂ ਫਿਰ। ਮੈਂ ਕਿੰਨਾ ਕੁ ਸੁੱਕ ਗਿਆ। ਫਿਰ ਆਪਾਂ ਨੇ ਬਾਈ ਦੱਸਿਆ ਕਿਆ ਕਰਨਾ, ਇਹਨੂੰ ਗੁੱਜਰਾਂ ਨੂੰ ਵੇਚ ਦੇਣਾ, ਗੁੱਜਰਾਂ ਨੂੰ ਵੇਚ ਦੇਣਾ, ਇੱਕ ਨਹੀਂ ਦੇ ਦੇਣਾ। ਤੇ ਫਿਰ ਬਾਈ ਦੱਸਿਆ ਕਿਆ ਹੁੰਦਾ, ਇਹ ਇਹ ਕੋਈ ਕੰਮ ਦਾ ਤਾਂ ਹੈ ਨਹੀਂ। ਜਿਹੜਾ ਕਣਕ ਹੁੰਦੀ ਬਈ ਉਹਨਾਂ ਦੀ ਬੱਲ ਉਹ ਹੁੰਦੀ ਹੈ ਜਾੜਾ, ਉਹਦੀ ਉਹ ਬਈ ਤੂੜੀ ਬਣ ਜਾਂਦੀ ਹੈ। ਇਹ ਪਰ ਤੂੜੀ ਚੱਲਣ ਵਾਲੀ ਨਹੀਂ ਹੈਗੀ ਮਸ਼ੀਨ। ਤੇ ਬਾਕੀ ਦਿਖਾਣਾ ਤੁਹਾਨੂੰ ਮੈਂ, ਦੇਖੋ ਬਈ ਲਸਣ ਵੀ ਉੱਗਿਆ ਹੈ ਬਈ, ਆਪਾਂ ਨੇ ਜਿਹੜਾ ਲਾਇਆ ਤਾਂ ਛਿੱਟਾ ਦੇ ਕੇ। ਆ ਦੇਖੋ ਬਈ ਲਸਣ ਵੀ ਹੋਇਆ ਪਰ ਉੱਪਰ ਉਹ ਤਾਂ ਆਇਆ ਬਈ, ਨਿਕਲਿਆ ਆ, ਉਂਗਰਿਆ ਆ। ਇੱਥੇ ਕਿਹੜੇ ਜਾਨਵਰ ਨਿਕਲਿਆ ਆ? ਲੈ ਕਰ ਗਿਆ ਕੋਈ ਕੰਮ, ਝੋਟਾ ਝੂਟਾ ਨਿਕਲਿਆ ਬਈ ਉਹਨਾਂ ਨੂੰ ਕੋਈ, ਐਂ ਲਾ ਕੇ ਲਾ ਗਿਆ, ਫਿਰ ਉਹ ਉੱਥੇ ਤੇ ਐਂ ਹੁੱਕ ਗਿਆ। ਤੇ ਬਾਕੀ ਬਈ ਜਵੀ ਜੁਵੀ ਦਿਖਾ ਰਹਾ ਤੁਹਾਨੂੰ, ਚੱਲ ਬਈ ਹੁਣ ਚ ਦਿਖਾ ਦੂੰ ਜਾ ਕੇ। ਆ ਮੇਥੀ ਮੂਥੀ ਲਾਈ ਹੋਈ ਹੈ ਬਈ ਡੈਡੀ ਨੇ। ਖਾ ਲਓ, ਆ ਵੀ ਦੇਖ ਲਓ, ਆ ਬਰਸੀਨ ਬੀਜ ਤਾਂ ਬਈ। ਪਹਿਲਾਂ ਬਈ ਆਪਾਂ ਨੇ ਜਵੀ ਬੀਜੀ ਤੀ, ਜਵੀ ਜਦੋਂ ਹੋਇਆ ਹੀ ਉਹਦੇ ਬਾਅਦ ਬਈ ਆਪਾਂ ਨੇ ਬਰਸੀਨ ਦਾ ਛਿੱਟਾ ਦੇ ਦਿੱਤਾ, ਪਾਣੀ ਲਾ ਕੇ, ਗੱਲ ਗਿੱਲੀ ਜੀ ਹੋ ਗਈ, ਗੱਲ ਇਹ ਹੋਇਆ ਵਧੀਆ ਆਪਣਾ। ਚੱਪਲ ਆਪਾਂ ਨੇ ਖੋਲਤੀਆਂ। ਤੇ ਮੂਲੀਆਂ ਤੇ ਖਾਣੇ ਦੀ ਆਪਾਂ ਨੂੰ ਆਪਾਂ ਨੇ। ਤੇ ਮੂਲੀਆਂ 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 ਕਿਹੜੀ ਵੱਟ ਵਧੀਆ ਦਿਖਾਣੇ ਆਏ ਬਈ, ਆ ਹੋਏ ਹੀ ਆ, ਆ ਖਾਸੀਆਂ ਐ ਤਾਂ ਵਿੱਚ ਵਿੱਚ ਦਿਖਦੀਆਂ ਘੱਟ ਬਈ ਸਾਗ ਸੂਗ ਕਰਕੇ। ਤੇ ਬਈ ਜਿਹੜਾ ਆਧਰ ਸਾਗ ਦਾ ਅੱਧਾ ਜਮਾਂ ਹੀ ਚੁਕਾਤਾ ਡੈਡੀ ਨੇ। ਤੇ ਆਪਾਂ ਬਈ ਹੁਣ ਲਾਣਾ ਆਪਾਂ ਨੇ ਐਤਕੀ, ਡੈਡੀ ਕਹਿੰਦੇ ਤਾਂ ਕਹਿੰਦਾ ਬੀਜ ਜੋਗਾ ਗੰਨਾ ਕਰ ਲੈਣਾ ਆਪਾਂ ਨੇ, ਹੁਣ ਲਾ ਦੇਣਾ ਬੀਜ ਜੋਗਾ, ਤੇ ਬਾਕੀ ਗਾਹਾਂ ਨੂੰ ਬੀਜ ਲੂੰਗੇ। ਠੀਕ ਨੀ ਆ ਵੀ ਠੀਕ ਆ ਬਈ ਆਪਣਾ ਤਾਂ। ਚੱਲ ਮੈਂ ਕਿਹਾ ਫਿਰ ਦੇਖ ਦੇਖ ਲੈਂਦੇ ਆ ਗੰਨੇ ਦਾ, ਗੰਨੇ ਦਾ ਵੀ ਐਤਕੀ। ਚੱਲਦੇ ਆ ਫਿਰ ਦਿਖਾਨੇ ਤੁਹਾਨੂੰ। ਹੋਰ ਜੀ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਅੱਜ।
ਕਿੱਦਾਂ ਫਿਰ? ਉਹ ਨਹੀਂ ਹੈ ਕੰਮ ਤਾਂ ਮੁੰਡਾ ਕੰਮ ਆ।
ਕੰਮ ਆ ਮੁੰਡਾ ਧਾਰ ਧੂਰ ਨਵੇੜ ਤੇ ਸੋਹਣਾ ਨਿਕਲਿਆ ਝਾੜ।
ਹਾਂਜੀ ਹਾਂ, ਸੋਹਣਾ ਨਿਕਲਿਆ ਆ।
ਕਿੰਨੇ ਕੁਆਂਟਲ ਹੋ ਗਏ ਤੇ ਕਿੱਲਾ ਦਾ?
ਉਹੀ ਵੀਹ ਬੂ ਹੋਏ ਆ ਕੁਇੰਟਲ।
ਸਾਰੇ ਹੀ ਕਿੱਲਾ ਕਿਥਾ ਹੈਨਾ ਹੈਗਾ ਤਾਂ ਕਿੱਲਾ।
ਹਾਂ ਹਾਂ ਜੀ ਹਾਂ, ਕੀਲਾ ਕੀਲਾ ਕਥਾ ਆ ਬਿੱਟ ਖੋਲਤਾ ਹੈ।
ਠੀਕ ਹੈ, ਵਧੀਆ ਹੋ ਗਿਆ। ਬਿੱਟ ਖੋਲਤਾ ਭਾਈ, ਤੰਗ ਤਾਂ ਬਿੱਟ।
ਬਿੱਟੂ ਖੋਲਿਆ ਸਾਲੇ ਜਿੱਦਾਂ ਆਈ ਨੀ, ਜਿੱਦਾਂ ਬਿੱਟੂ ਖੋਲਿਆ ਉਹ ਕਈ ਦਿਨ ਹੋ ਗਏ ਤੈਨੂੰ ਆਏ ਨੂੰ।
ਤਾਂ ਹੀ ਦੇਖਾਂ ਮੈਂ ਟਰਾਲਾ ਨਾ ਖਾਸੇ ਦਿਨ ਹੋ ਗਏ।
ਹੈਂ, ਮੈਂ ਤਾਂ ਕਹਿੰਦਾ ਸਾਡਾ ਭਾਈ ਨੂੰ ਲੱਗ ਗਿਆ ਭਾਈ ਕੋਲ ਨੂੰ।
ਨਾ ਨਾ, ਉਹ ਜੀਰੀ ਜੂਰੀ ਦਾ ਕੰਮ ਨਿਬੇੜਨਾ ਤਾਂ।
ਹਾਂ ਅੱਛਾ, ਨਵੇੜਤਾ।
ਹਾਂਜੀ ਹਾਂ, ਟਰਾਲਾ ਖਾਸਾ ਲੰਬਾ ਲੱਗਦਾ ਇੱਕ ਨਾ ਜਿੱਕਣਾ ਤੁਹਾਨੂੰ ਬਿੱਟਾ ਖੁੱਲਿਆ।
ਵਧੀਆ ਵਧੀਆ। ਦੇਖਤਾ ਹੁਣ ਲੱਗਦਾ ਇਹ ਤਾਂ ਕਿੱਡਾ ਹੋ ਗਿਆ, ਜਿਹੜਾ ਬਰੈਂਡੇ ਮੂਹਰੇ ਕਮਰਾ ਹੁੰਦਾ ਏਡਾ ਹੋ ਗਿਆ।
ਹਾਂ, ਲੰਬਾ ਹੋ ਗਿਆ।
ਪਾਣੀ ਚ ਪਾਣੀ ਦਾ ਰੱਖਿਆ ਹੋਇਆ ਦੋ ਚਾਰ ਦਿਨ ਹੋ ਗਏ। ਜਿਹੜਾ ਤਾਂ ਅੱਗੇ ਪਾਣੀ ਨਾ ਵਗਾ ਅੱਧਾ
ਅੱਛਾ,
ਹਾਂ
ਆਹ ਅੱਧਾ
ਰਬੜ ਹੀ ਨਾ ਵਾਧਾ ਹੈ।
ਹਾਂ, ਰਬੜ ਹੋ ਗਿਆ, ਵਧਿਆ। ਦੇਖਦਾ ਸਹੀ, ਦੇਖਦਾ ਸਹੀ ਤੂੰ ਕਿੱਡਾ ਹੈ।
ਜਿੱਕਣਾ ਪਹਿਲਾਂ ਆਪਾਂ ਹੈਗਾ ਤੇ ਨਿਆਣੇ ਛੋਟੇ ਹੁੰਦੇ ਤੂੰ ਨੂੰ ਕਿਆ ਪਤਾ।
ਮੈਨੂੰ ਕਹਦਾ
ਪਹਿਲਾਂ ਏਡਾ ਲੱਗਦਾ ਤਾਂ ਦੇਖੀ ਤੇ ਖੜਿਆ ਬਰਾਬਰ ਲੱਗਦਾ ਤਾਂ ਏਡਾ, ਦੇਖੀ ਤੇ ਕਿੱਥੇ ਜਾ ਰਿਹਾ ਵੱਧ ਕੇ ਵਿੱਚ ਦੇਖ,
ਨਾ ਜੀ ਨਾ,
ਐਸੇ
ਵਧਾਇਆ ਵੇ ਆ।
ਨਿਗਾਹ ਮਾਰ ਵਿੱਚ ਹੀ ਦੇ।
ਉਹ ਅੱਛੇ ਉਹ ਅੱਛੇ ਕਾਈ ਛੋਟੇ ਹੁੰਦੇ ਉਹ ਰਾਵਟ ਰਾਵਟ ਹੀ ਖੇਦੇ ਪਾ ਤੇ ਤੇਲ ਚ
ਹਾਂ ਹਾਂ ਹਾਂ
ਹਾਂਜੀ।
ਬੜੀਆਂ ਹੁੰਦੀਆਂ ਉਹ ਤੇਲ ਸੋਖ ਕੇ ਉੱਦਾਂ ਹੀ ਟਰੈਕਟਰ ਟਰਾਲਾ ਹੈ।
ਹਾਂ ਹਾਂ, ਐਡਾ ਢਾੜ ਸਿੱਟ ਦੇ ਵਿੱਚ ਐਡਾ ਕਾ
ਅੱਛਾ
ਰੋਜ਼ ਜਦ ਜੀ ਜਾਂ ਜੀਰੀ ਭਰ ਜਾਣਾ,
ਸਾਡਾ ਐਡਾ ਹੋ ਜਾਣਾ ਫੁੱਲ ਕੇ।
ਹਾਂਜੀ।
ਝਾੜ ਦੇ ਤੇਲ ਦਾ ਮਾਰਨਾ, ਦੋ ਫੁੱਟ ਰਹਿ ਜਾਣੇ
ਅੱਛਾ
ਝਾੜ ਦਾ ਵਧਾਤਾ ਉਹ ਝਾੜ, ਮੈਂ ਕਿਹਾ ਝਾੜ ਨਾ ਵਧਾਤਾ ਟਰੇਲਾ ਭਾਈ, ਕਹਿੰਦਾ ਬਹੁਤ
ਆਉਂਦੇ ਆਉਂਦੇ ਤੱਕ ਸੋਚ ਸੁੱਕ ਜਾਣਾ।
ਹਾਂ, ਵਧਾ ਤਾਂ ਲੱਗਦਾ
ਲੰਬਾ ਲੱਗਦਾ। ਮੈਂ ਕਿਹਾ ਝਾੜ ਨੇ ਵਧਾਤਾ। ਹੂੰ।
ਵਧੀਆ, ਸੋਹਣਾ ਵਧਿਆ ਹੈ
ਹੋਰ ਤੇ ਵਧੀਆ ਰਹੇ, ਵੀਹ ਕੁਆਂਟਲ ਹੋ ਗਏ ਯਾਰ, ਸੋਹਣੇ ਹੋ ਗਏ।
ਹੁਣ। ਹਾਂਜੀ ਹਾਂ, ਸੋਹਣੇ ਹੋਏ।
ਗਿੱਲ ਹੈਗੀ, ਕਰਾਉਣੀ ਕਰਨਾ ਪਊਗਾ, ਕਰਾਉਣੀ ਕਰਨਾ ਪਊ। ਤੇ ਲਾਖ ਤਾਂ ਬੀਜਤੀ ਕਣਕ ਉੱਤੇ ਨਾ, ਤੇ ਬੀਜ ਤੋਂ ਸਾਲੇ ਨਵੇੜੋ ਕੰਮ, ਨਵੇੜੋ ਕੰਮ
ਗਿੱਲੀ ਆ, ਗਿੱਲ ਹੈਗੀ ਆ, ਬੀਜੂਗਾ ਹੁਣ ਕੱਲ ਕੁ ਨੂੰ ਬੀਜੂਗੇ।
ਹਾਂ, ਪਤਾ ਮੈਂ ਗੰਨਾ ਬੀਜਦਾ ਤਾ ਹਾਲੇ ਇੱਕ ਦੋ ਦਿਨ ਚ ਪਾਉਂਦਾ ਮੈਂ।
ਹੈ।
ਮੇਰੇ ਕੋਲ ਕੈਸ਼ ਪਿਆ ਤਾਂ ਆਨਲਾਈਨ ਨਹੀਂ ਕੀਤਾ ਮੈਂ ਬੈਂਕ ਜਾ ਕੇ ਪਾਉਂਗਾ,
ਹੁਣ ਬੀਜੂਗੇ ਇੱਕ ਦੋ ਦਿਨ ਤੱਕ।
ਹੋਰ ਕੀ
ਮੇਰਾ ਟਾਈਮ ਨਹੀਂ ਲੱਗਿਆ, ਗੰਨਾ ਗੁੰਨਾ ਬੀਜ ਜਦ
ਹੁਣ ਟਾਈਮ ਟਾਈਮ ਸ਼ੁਰੂ ਤਾਂ ਹੋ ਗਈ ਹੁਣ।
ਬਾ ਪਹਿਲੀ ਤਰੀਕ ਤੇ ਸਟਾਰਟ ਹੀ ਹੈ ਕੰਮ।
ਵਿਹਲਾ ਹੋ ਗਿਆ ਮੈਂ ਕੱਲ੍ਹ ਜਾਂ ਪਰਸੋਂ ਨੂੰ ਮੈਂ ਪਾਉਂਗਾ।
ਹੁਣ ਇਹਦੇ ਵਿੱਚ ਸਾਗ ਸੂਗ ਚ ਉਲਝੇ ਰਹੇ ਆ।
ਹੁਣ ਦਿਨ ਮਾ ਹੈਗੀ ਗਰਮੀ, ਰਾਤ ਨੂੰ ਹੁੰਦੀ ਠੰਡ।
ਸਬਜ਼ੀਆਂ ਲਈਆਂ ਮੈਂ, ਲਸਣ ਵੀ ਲਾਇਆ ਤੇ ਲਸਣ ਵੀ ਹੋਇਆ।
ਬਸ ਵੇਲਾ ਸੁਣਾ ਹੋਣੀ ਦਾ ਹੁਣ
ਬਰਸੀਨ ਦਾ ਕੰਮ ਕਰੇ ਮੈਂ ਵੀ ਲੈ ਲੈਣਾ ਕਰਕੇ ਕੇਰਤਾ।
ਇਹ ਉਕਣੇ ਘੇਰਤਾ ਹੈ। ਹਾਂ ਆਹ ਘੇਰ ਕੇ ਜੰਮਿਆ ਉਹਦਾ ਪੂਰਾ।
ਹਾਂ, ਪੂਰਾ ਜੰਮਾ
ਜਿਹੜੀ ਮਸ਼ੀਨ ਦੇਖੀ ਲੈ ਸਕੇਨੇ ਵਾਲੀ, ਉਹ ਇੱਕ ਉਹਦਾ ਪੱਥੀ ਸਿ- ਸਿੱਧੀ ਲਾਉਂਦੀ ਆ, ਉਹ ਉਹਨੇ ਇੱਕ ਨਹੀਂ ਸਿੱਧੀ ਜੰਮਿਆ ਹੁੰਦਾ ਬਸ।
ਉਹ ਨਹੀਂ ਦੇਖ। ਹਾਂ, ਅਸੀਂ ਦੱਸਿਆ ਕਿਆ ਕਰਦੇ, ਅਸੀਂ ਵੀ ਐਂ ਘੇਰੇ।
ਹੋਰ ਕੀ, ਇੱਕ ਆਪਾਂ ਜੀ ਹੱਥ ਨਾਲ ਲਾਉਂਦੇ ਪੱਥੀ ਸਿ- ਸਿੱਧੀ ਖੜੀ ਕਰਦੇ ਆਪਾਂ, ਜਿਹੜੀ ਆਪਾਂ ਗੇਰਦੇ ਆ ਉਹ ਟੇਢੀ ਸਿੱਧੀ ਜਿੱਧਰ ਹੋ ਗਈ ਉਹ ਉੱਕਣੇ ਜੰਮਿਆ ਹੁੰਦਾ, ਇੱਕ ਨੇ ਉਹ ਘੇਰਦਾ।
ਹਾਂ ਹਾਂ, ਉਹਦਾ ਉਹਦਾ ਦੱਸਿਆ ਕਿਆ ਹੈ, ਜੇ ਐ ਸਿੱਧੇ ਲਾਉਂਗੇ ਜਾਂ ਪਤਾ ਹੋਣਾ ਪਤਾ ਨਹੀਂ।
ਹਾਂ ਆਹੋ,
ਐ ਆ ਵੀ ਹੁਣ ਹੋ ਜਾਂਦਾ ਇਹਦੇ ਦੇਖਿਆ ਤਜਰਬਾ।
ਨਾ ਨਾ ਠੀਕ ਠੀਕ ਆ।
ਉਹ ਵਿੱਚ ਪਤਾ ਨਹੀਂ ਕਿਹਦਾ ਜਾਨਵਰ ਫਿਰਦਾ ਤਾ ਇੱਕਣੇ ਵਿੱਚ ਹੋ ਲਿਆ ਕੰਮ ਜਿਹਾ।
ਹਾਂ ਹਾਂ ਠੀਕ ਆ,
ਮੈਂ ਹੁਣ ਦੇਖਿਆ ਤਾਂ ਗੇੜਾ ਮਾਰ ਕੇ ਆਇਆ ਤਾ।
ਵਧੀਆ
ਦਾਦੀ ਨੂੰ ਜੇ ਸਰਸੋਂ ਦਾ ਸਾਗ ਖਾਣਾ ਹੋਇਆ ਬਾਹਰ ਵੇਚ ਵੀ ਦਿੱਤੀ ਮੈਂ ਤਾਂ
ਹੋ ਗਿਆ। ਪਸੀਨ ਦੀ ਕਦ
ਸਾਗ ਦੀ ਤੋੜੀ ਦੀ।
ਵੇਚਤਾ ਕਾਤੇ?
ਹਾਂ, ਹੋਇਆ ਤਾਂ ਵੇਚਦਾ ਫਿਰ ਹੈ ਆ ਆਗ ਪਾਤਾ।
ਆਪ ਨਹੀਂ ਪਾਉਂਦਾ ਡੰਗਰਾਂ ਨੂੰ, ਆਪ ਨਹੀਂ ਪਾਉਂਦਾ, ਆਪ ਬਰਸੀਨ ਨਹੀਂ ਪਾਉਂਦਾ, ਆਪ ਆਗ ਪਾਉਂਦਾ। ਦੇਖ ਲੈ ਬੰਦਾ।
ਬਰਸੀਨ ਬਰਸੀਨ ਨਹੀਂ ਉਹਦੇ ਵਿੱਚ ਹੈਗਾ, ਇੱਕਣਾ ਹੀ ਹੈ।
ਹਾਂ, ਤੇ ਸਰੋਂ ਵੀ ਯਾਰ ਹਰੇਕ ਤਾਂ ਐਸਾ ਹੈ, ਹਰੇਕ ਹੈ ਨਹੀਂ ਵਿੱਚ।
ਅਰੇ ਉਹ ਥੋੜਾ ਛੋਟਾ ਛੋਟਾ ਦਾ ਯਾਰ
ਉਹ ਛੋਟਾ ਛੋਟਾ ਜਿਹਾ ਤਾਂ ਵੇਚਤਾ ਉਹਨੇ ਕਿਆ ਕਰਿਆ? ਸਾਗ ਵੇਚਿਆ ਉਹਨਾਂ ਨੇ, ਉਹਨਾਂ ਨੇ ਸਾਗ ਵੇਚਿਆ, ਕਿਆ ਕਰਿਆ?
ਹੈ ਸਾਗੇ ਵਿੱਚ ਆ
ਸਾਗੇ ਵੇਚਿਆ ਤੇ ਤੂੰ ਲੈ ਆਂਦਾ ਦੋ ਦਿਨ ਅਮ, ਕਿਸਾਨ ਮੰਡੀ
ਕਿਸਾਨ ਮੰਡੀ। ਚੱਲ ਫਿਰ ਠੀਕ ਆ, ਹੁਣ ਮੈਂ ਲੈ ਆਉਂਗਾ।
ਹਜਾ ਖੜਾ ਹੈ, ਬੁਲਾਇਆ ਫਿਰ।
ਹਾਂ, ਇਹ ਇਹ ਤਾਂ ਹਲੇ ਇੱਕ ਵਾਰ ਵੇਚੀ ਆ ਤਾਂ ਖਾਸੀ ਪਈਆਂ ਹਲੇ ਤਾਂ।
ਹੂੰ ਅੱਛਾ,
ਹੁਣ ਕਿਆ ਪਤਾ, ਹੁਣ ਸਾਰੇ ਸੰਦ ਬਾਹਰ ਕੱਢੇ ਵੀ ਹੈ।
ਬਾ ਲਾਤੇ ਹੁਣ ਟੀਮਾਂ ਹਲੇ ਲਾਈਨ ਚ ਦਵਾਈ ਦੇ ਲਾਏ ਵੇ ਧੋ ਕੇ।
ਅੱਛਾ, ਆਈ ਵੇ ਦਾ ਇਹਦਾ ਟੀਨਾ ਦਾ ਉੱਪਰ ਲਈ ਜਾਂਦਾ।
ਹੋਰ ਉਹ ਸਾਰੇ ਖੜੇ ਲਾਈਨ ਚ, ਹੁਣ ਇੱਧਰ ਨੂੰ ਆਉਣਾ ਐ ਜੋੜੀ ਆ ਲੱਗੀ ਆ, ਠੀਕ ਨੀ?
ਕਿਆ ਹਾਂ ਠੀਕ ਹੈ ਵੀ।
ਹਾਂ ਹਾਂ।
ਬਾਕੀ ਸਮਾਨ ਹੈ ਹਰਚਵੀਰ ਵੀਰ
ਬਾਕੀ ਬਾਕੀ ਵੀ ਗਿਆ ਵਾ ਕਿਤੇ, ਆਪਾਂ ਬੈਠੇ ਆ ਉਰੇ ਪਾਣੀ ਧਾਣੀ ਲਾਉਂਦੇ ਆ।
ਕਿਆ ਕਹਿੰਦੀ ਮਿਲ ਕਦੋਂ ਸਟਾਰਟ ਮਿਲ ਮਿਲ
ਹੈ ਕਾਹਦਾ ਮਿਲ ਹੋ ਜਾਣਾ ਮਹੀਨੇ ਥਾਈ, ਡੇਢ ਮਹੀਨੇ ਥਾਈ ਮਿਲ ਵੀ ਸਟਾਰਟ ਹੋਊਗਾ ਹੀ।
ਅੱਛਾ, ਅਜੇ ਹੋਇਆ ਨਹੀਂ ਸ਼ੁਰੂ ਹੈ। ਆ ਸਰਬਜੀਤ ਦਾ ਹੀ ਪਤਾ ਨਹੀਂ ਕਿੱਧਰ ਨੂੰ ਗੰਨਾ ਲਈ ਜਾਂਦੇ।
ਅਜਾ ਨਹੀਂ। ਹਾਂ ਤਾਂ ਕਣਕ ਬੀਜਣ ਦੇ ਬਾਅਦ ਹੁੰਦਾ ਬਾਈ, ਪਹਿਲਾਂ ਕਿੱਥੇ ਹੋ ਜਾਊਗਾ?
ਅੱਛਾ, ਸਰਬਜੀਤ ਦਾ ਹੀ ਪਤਾ ਨਹੀਂ ਕਿੱਧਰ ਨੂੰ ਗੰਨਾ ਲਈ ਜਾਂਦੇ ਤੇ ਸਰਬਜੀਤ ਨਹੀਂ ਸਰਨੇ ਬਾਬੇ ਦਾ ਟਾਲ ਪਾ।
ਕਣਕ ਬੀਜ ਹੋਊਗੀ ਫੇਰ ਹੋਊ। ਕੌਣ ਗੰਨਾ? ਉਹ ਟਾਲ ਪਰ ਸਿੱਟਦੇ ਹੋਣੇ ਆ। ਹਾਂ ਟਾਲ ਪਰ ਸਿੱਟਦੇ ਆ ਉਹ, ਫਿਰ ਐ ਨਾ ਹੁਣ ਅਗਲੇ ਨੇ ਕਣਕ ਬੀਜ ਲੈਣੀ ਇਹਦੀ, ਹੁਣ ਸਿੱਟਤਾ ਇਹਨੇ।
ਹਾਂ, ਟਾਲ ਵੀ ਕੋਈ ਚੱਲਦਾ ਹੁੰਦਾ।
ਹਾਂ ਚੱਲਦਾ ਹੁਣ ਡੰਗਰਾਂ ਨੂੰ, ਡੰਗਰਾਂ ਵਾਲੇ ਲੰਦੇ ਕਾ ਤੂੰ ਕਹਿੰਦਾ ਮਾਗ ਪਾਉਂਦਾ ਉੱਕਣਾ।
ਅੱਛਾ ਅੱਛਾ, ਅੱਧਾ ਹੁਣ ਬੀਜ ਵਾਲੇ ਵੀ ਲਈ ਜਾਂਦੇ,
ਹਾਂ ਹੈ ਬਈ
ਉਹ ਵੀ ਲੱਗਾ।
ਬੀਜ ਵਾਲੇ ਵੀ ਲਈ ਜਾਂਦੇ।
ਲਾਹੌਰ ਬੀਜ ਵਾਲੇ ਵੀ ਲਈ ਜਾਂਦੇ, ਬੀਜ ਵਾਲਿਆਂ ਦਾ ਕਿਆ ਲੈਣਾ ਆ, ਉਹੀ ਮੰਗਦੇ ਟਾਲ ਵਾਲੇ।
ਹਾਂ,
Panch Mahlan
ਟਾਲ ਵਾਲੇ
ਇੱਥੋਂ ਹਰਿਆਈ ਤੇਰਾ ਤੂੜੀ ਮਹਿੰਗਾਈ ਹੋ ਜਾਣੀ।
ਭਾਈ ਸ਼ੂਟ ਕਰ ਰਿਹਾ ਇਹ।
ਗੰਨੇ ਟਾਲ ਵਾਲਿਆਂ ਨੇ ਟੋਲ ਤੇ ਕਹਿੰਦੇ ਲਿਆਓ ਗੰਨਾ, ਭਈਆ ਹੈ ਨਹੀਂ ਗੰਨਾ ਤਾਂ ਬਥੇਰਾ ਖੜਾ ਕੂਲਰਾਂ 'ਚ, ਭਈਆ ਨਹੀਂ ਹੈਗਾ ਹੁਣ ਸਿੱਟੂਗਾ ਕਿਆ ਅਗਲਾ?
ਉਹਨਾਂ ਨੂੰ ਕਿੱਥੇ ਲੈ ਕੇ ਦੇ ਦਈਏ? ਅੱਛਾ, ਹੁਣ ਕੋਈ ਹੈ ਨਹੀਂ, ਮੋਦੀ ਨੇ ਸਾਰੇ ਤਾਂ ਬਾਹਰ ਕੱਢੇ ਵੇ, ਕੋਈ ਕੋਈ ਹੋ ਬਈ।
ਬਸ ਫਿਰ ਇਹੀ ਹਾਂ
ਚੱਲ ਫਿਰ
ਹੌਲੀ ਹੌਲੀ ਚੱਲੂ।
ਅੱਜ ਦਾ ਵਲੋਗ ਇੰਨਾ ਕੁ ਤਾਂ ਜੀ, ਮਿਲਦੇ ਕਿਸੇ ਹੋਰ ਵਲੋਗ 'ਚ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।